ਕਰਨਾ ਹੈ?
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਹੋ?
ਵਧੀਆ।
ਮੈਂ ਕਿਹਾ ਅੱਜ ਅਸੀਂ ਸਰਪ੍ਰਾਈਜ਼ ਦੇ ਅੱਜ ਸਰਪ੍ਰਾਈਜ਼ ਹੋ ਗਿਆ, ਪਰ ਤੁਹਾਡੇ ਗੁਰੂਆਂ
ਸਹੀ ਗੱਲ।
ਆਇਓ ਅੰਦਰ।
ਸਾਈਜ਼ ਦਾ ਕੁਛ ਜ਼ਿਆਦਾ ਹੀ ਸਰਪ੍ਰਾਈਜ਼।
ਮੌਸਮ ਅੱਜ ਠੰਡਾ ਸੀ ਹੈ ਨਾ ਵੈਸੇ।
ਅਸੀਂ ਤੇ ਚੱਕ ਦੇ ਫੱਟੇ 80 ਦੇ ਆਈਆਂ ਤੇ ਅਸੀਂ ਦੋਹਾਂ ਨੇ ਮੂੰਹ ਲਵੇਟ ਲਏ ਸੀ ਆਦੇ ਨਹੀਂ, ਮੈਂ ਤਾਂ ਅੱਗੇ ਕੋਈ ਲਿਆਈ ਸੀ, ਮੈਂ ਇੰਨੀ ਦੂਰ ਚਲਾ ਲਿਆ ਜੀ।
ਸੋ ਗਾਇਜ਼ ਮੰਮੀ ਹੁਣੇ ਆਏ ਆ ਜੀ, ਦੇਖ ਸਕਦੇ ਹੋ ਤੁਸੀਂ ਸਕੂਟੀ ਤੇ ਆਏ ਆ ਇੰਨੀ ਦੂਰੋਂ, ਮੁਕਤਸਰੋਂ, ਫਿਰੋਜ਼ਪੁਰ ਗਾਇਜ਼।
ਪੂਰੇ 1.75 ਘੰਟੇ ਲੱਗ ਗਏ,
ਹਾਂ, ਸੋ ਫਾਈਨਲ
1.75 ਘੰਟੇ ਲੱਗ ਗਏ।
ਭੈਣੇ, ਤੁਹਾਡੇ ਕੋਲ ਪਾਲੂ ਸੋਹਣੇ ਕਦੇ ਅਸੀਂ ਆਪ ਡਿੱਗ ਪਾਂਗੇ।
ਹਲੋ ਭਾਈ, ਪਤਾ ਸਰ ਆ ਜਾਓ, ਚੱਕ ਲਿਓ, ਆ ਜਾਓ, ਸਮਾਨ ਚੱਕ ਲਿਓ ਅੰਦਰ।
ਆ ਜਾਓ, ਅੰਦਰ ਹੀ ਆ ਗਏ ਸੀ।
ਸੋ ਫਾਈਨਲ ਦੇਖਦੇ ਆ ਕੀ ਲੈ ਕੇ ਆਏ ਗਾਇਜ਼। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸੋ ਫਾਈਨਲ ਮੈਂ ਕੋਈ ਕੰਮ ਕਰ ਰਹੀ ਸੀ ਆਪਣਾ ਸਦਾਰਾ ਸਦਾਰਾ ਸਾਉਣ ਦਾ ਸਮਾਨ।
ਸੰਧਾਰਾ ਲੈ ਕੇ ਆਏ ਆ।
Then scooty ਤੇ ਆਏ ਆ, ਪਾਪਾ ਨਹੀਂ ਆਏਗੇ, ਨਾਨੂ ਹਨਾ ਨਹੀਂ ਆਏ ਹੈਗੇਗੇ, ਮੰਮੀ ਤੇ ਆਪਣਾ ਸਿਸਟਰ ਆਏ ਆ। ਸਕੂਟੀ ਤੇ ਆਇਆ ਇੰਨੀ ਦੂਰੋਂ, ਫਿਰੋਜ਼ਪੁਰ ਆਇਆ। ਓਹੋ ਹੋ, ਮੌਸਮ ਅੱਜ ਵੈਸੇ ਠੀਕ ਸੀ, ਇੰਨੀ ਧੁੱਪ ਨਹੀਂ ਹੈਗੀ ਸੀ। ਆਪਾਂ ਦੇਖਦੇ ਹਾਂ ਕੀ ਲੈ ਕੇ ਆਏ ਗਾਇਜ਼।
ਰੋਣ ਹੀ ਲੱਗ ਗਈ, ਮੈਂ ਰੋਣ ਹੀ ਲੱਗ ਗਈ।
ਆਉਂਦੀ ਹੈ।
ਐਸੀ ਵੇਰ ਤੈਨੂੰ ਕਿਹਾ ਸੀ ਨਾ ਮੈਂ ਮੈਥੋਂ ਨਹੀਂ ਆਇਆ ਜਾਣਾ, ਫਿਰ ਮੈਂ ਪਤਾ ਰੋਣ ਕਿਉਂ ਲੱਗ ਗਈ।
ਹਾਂ। ਹਾਂ।
ਮਣਾ ਇਹ ਨਹੀਂ ਪਤਾ ਮੈਂ ਲਈ ਜਾਵਾਂ।
ਟਾਰਚ
ਹਾਂ।
ਹਾਂ, ਅੱਜ ਤੁਹਾਡੀਆਂ ਚੂੜੀਆਂ ਤੇ ਸਮਾਨ ਆ ਦੋਨਾਂ ਮਾਵਾਂ ਧੀਆਂ ਦਾ।
ਮੰਮੀ, ਟਾਰਚ।
ਹੌਲੀ ਭੈਣੇ।
ਬਸ ਹੋਰ ਤੈਨੂੰ ਕੁਛ। ਹਾਂ,
ਸਭ ਤੋਂ ਪਹਿਲਾਂ ਤਾਂ ਪੀਣਗੇ ਜੀ ਪਾਣੀ।
ਕਾੜਾ ਪੀਤਾ ਹੈ, ਨਾ ਵੀ ਕਾੜਾ ਦਿੱਤਾ ਹੈ।
ਹਨੇਰਾ ਹੋਇਆ ਪਿਆ ਕਮਰੇ 'ਚ। ਆਸਮਾਨ ਲੈ ਕੇ ਆਏ, ਦੇਖਦੇ ਹਾਂ ਕੀ ਲੈ ਕੇ ਆਏ ਆ।
ਐਤਵਾਰ ਦੇ ਐਤਵਾਰ ਪੀ ਜਾਣਾ ਹੈ।
ਟਾਰਚ ਜਗਾ ਲਾ ਜੇ।
ਆਹੋ ਭਾਈ ਜੀ, ਤੇ ਬਾਜੇ ਖਾਨੇ ਤੇਰੇ
ਮਹਿੰਦੀ ਦਾ ਕਲਰ ਇੰਨਾ ਕੋਈ ਆਇਆ ਹੈ, ਹਨੇਰਾ ਕਾਫੀ ਹੈ ਯਾਰ।
ਬਾਜੋ ਖਾਂ ਦਾ ਤਾਂ ਆ ਖੜਾ
ਹੈ
ਰੂਪਾ,
ਭਾਈ ਰੂਪਾ। ਹਾਂ,
ਇਹਨਾਂ ਦੇ ਪਿਛਲੇ ਪਿੰਡ।
ਪਾਣੀ ਪੀਓ।
ਕੀ ਆ ਜਾ ਕਰਾਂਗੇ।
ਆ ਫੜੋ, ਓਪਨ ਕਰਦੇ ਆ।
ਲੈ ਭੈਣੇ, ਮਨਜ਼ੂਰ ਕਰਿਓ ਡਿੱਗਦੀ ਢੈਂਦੀ ਦਾ। ਹਾਂ, ਸਹੀ ਗੱਲ ਹੈ।
ਅੱਛਾ, ਵਾਓ,
ਨਹੀਂ, ਵਾਟ ਕੀ ਜ਼ਿਆਦਾ ਲੱਗੀ? ਨਹੀਂ, ਵਾਟ ਜ਼ਿਆਦਾ ਲੱਗੀ ਨਿੱਕੀ ਨਿੱਕੀ।
ਨਹੀਂ, ਕੋਈ ਲੱਗੀ ਨਹੀਂ। ਤੂੰ
ਬੈਂਗਲਸ।
ਮੈਂ ਤਾਂ ਬੰਦਾ ਸਿੱਧਾ ਹੀ ਆਉਂਦਾ।
ਇਹ ਤਾਂ ਬਹੁਤ ਕਲਗਾ ਤਲਾਉਂਦੀ ਸੀ। ਇਹਦਾ ਡੈਡੀ ਆਂਦਾ ਸੀ ਤੁਸੀਂ ਮੋਟਰਸਾਈਕਲ ਲੈ ਜਾਓ। ਮੈਂ ਕਿਹਾ ਪਵਨ ਹਜੇ ਨਾ ਕੋਈ ਪਤਾ ਨਹੀਂ ਲੱਗਾ। 80 ਤੇ ਆਈਆਂ ਮੂੰਹ ਸਿਰ ਸਾਡੇ ਕੱਜੇ ਵੇ ਸੀਗੇ, ਮੰਮੀਰੀ ਬੜੀਆਂ ਤੋਂ ਲਾਈਆਂ ਸੀ।
ਇਹ ਤਾਂ ਤੁਹਾਡਾ ਸਮਾਨ ਹੀ ਹੈ ਨਾ।
ਸੰਧਾਰੇ ਦਾ ਸਮਾਨ।
ਆ ਤੇਰਾ, ਮੈਂ ਕਿ ਤੇਰਾ ਉਹ ਦੂਜਾ ਆ, ਤੇਰੀ ਮੰਮੀ ਦਾ ਲਾਜ ਆ।
ਓਕੇ।
ਭਾਈ ਪੈਂ ਤਾਂ ਆਹ ਡਿੱਗਾ ਨਾ ਉਹ ਪਾਸ, ਇਹ ਸੀਗਾ ਡਾਰਕ ਫਰੋਜੀ ਜਿਹਾ।
ਅੱਛਾ, ਕਿ ਪੰਗਾ ਵੀ ਹੈ।
ਮੈਂ ਆਵਾਜ਼ ਨਹੀਂ ਆਉਣਾ।
ਅੱਛਾ, ਮੇਰੀਆਂ ਚੂੜੀਆਂ ਨੇ। ਓਕੇ।
ਹੁਣ ਤੈਨੂੰ ਬੋਲ ਕਿਵੇਂ ਛੱਡਾਂ।
ਹਣੀਆਂ ਤਾਂ ਵਧੀਆ ਆ ਗਈਆਂ।
ਇਹ ਲਿਆ ਕੇ ਮੈਨੂੰ ਪਵਨ ਨੇ, ਪਵਨ ਕਹਿੰਦੀ ਦੋ ਚਾਰ ਦੀਆਂ, ਕਹਿੰਦੀ ਮੈਂ ਕਿਹੜੇ ਦੋ ਚਾਰ ਦੀਆਂ ਹੁੰਦੀਆਂ ਸੋਹਣੀਆਂ ਨਾ।
ਬਹੁਤ ਸੋਹਣਾ ਕਲਰ ਹੈ।
ਇਹ ਕੁਛ ਥੋੜਾ ਪਾਈ ਕਿੰਨੀਆਂ, ਦੋ ਦਰਜਨ? ਹਾਂ, ਦੋ ਦਰਜਨ।
ਇੱਕ ਚੀਜ਼ ਸਾਰੀਆਂ ਪਾਊ।
ਚੂੜਾ
ਸੋ ਗਾਇਜ਼ ਨਹੀਂ, ਅੱਧੀ ਅੱਧੀ ਪਾਉਂਦੇ ਆ।
ਝਟਕ ਪਾ ਕੇ ਨਾਲ ਹੀ ਲਾਹ ਦੇਣੀਆਂ ਇਹਨੇ।
ਉਧਰੋਂ ਸਾਡੀ ਗੱਡੀ ਵਾਲਿਆਂ ਨੇ ਆਉਣਾ ਸੀ 2 ਵਜੇ।
ਨਹੀਂ ਨਹੀਂ, ਹੁਣ ਨਹੀਂ ਲਾਉਂਦੀ।
ਪਹਿਲਾਂ ਤਾਂ ਅਸੀਂ ਮੁੜਨ ਲੱਗੀਆਂ, ਉਹ
ਹੂੰ।
ਸੋ ਫਾਈਨਲ ਗਾਇਜ਼,
ਗੱਡੀ ਚਲਾ ਕੇ ਵੀ ਵੇਖ ਗਿਆ, ਸਾਰਾ ਕੁਝ ਕਰ ਗਿਆ, ਤੇ ਉਹ ਕਹਿੰਦਾ ਮੈਂ 2 ਵਜੇ ਆਉਂਗਾ।
ਲਓ ਵੇਖ ਲਓ।
ਮੈਂ ਕਿਹਾ ਹੁਣ ਅਸੀਂ ਤਿਆਰ ਹੋਏ ਹਾਂ, ਸਾਨੂੰ ਜਾਣ ਕੋਈ ਨਹੀਂ, ਅਸੀਂ ਆ ਜਾਂਗੇ 2 ਵਜੇ।
ਕਿਵੇਂ?
2 ਵਜੇ ਨੂੰ ਆਵਾਂਗੇ ਸਾਨੂੰ।
ਚੂੜੀਆਂ ਮੇਰੇ ਵਾਲੀਆਂ ਕਿਹੋ ਜਿਹੀਆਂ ਆਈਆਂ?
ਹੁਣ ਤਾਂ ਸਾਨੂੰ ਬੜਾ
ਨਵੀਂ ਗੱਡੀ ਵੇਚ ਕੇ ਤੇ ਹੋਰ ਲੈਣਗੇ।
ਹਾਂ ਹੁਣ।
ਹਾਂ, ਜਿਹੜੀ
ਤੇਰੀ ਮੰਮੀ ਦਾ ਨਾਪ ਵੇਖ ਲਾ ਤੇਰੀ।
ਮੋਟੀਆਂ ਨਾ ਟੁੱਟਦੀਆਂ ਨਹੀਂ।
ਇਹ ਚੂੜੀ ਮਤਲਬ ਕਿ ਕਹਿ ਸਕਦੇ ਆ ਵੀ ਟੌਪ ਚੂੜੀ ਹੈ ਇਹ।
ਹਾਂ ਵਾਲੀ।
ਇੰਨੀਆਂ ਹੀ ਇੰਨੇ ਦੀਆਂ ਆਈਆਂ।
ਚਲੋ ਕੋਈ ਗੱਲ ਨੀ।
ਮੈਕੀ ਦੀ 40 ਰੁਪਏ ਦਰਜਨ ਹੈ, ਤੇਰੀ ਆਈ ਹੈ ਡੱਬੀ 120 ਦੀ।
ਮੇਰੇ ਤਾਂ 6 ਹੀ ਪੈਣ ਭਰਾ।
ਸੋ ਫਾਈਨਲ ਗਾਇਜ਼, ਇਹ ਵਾਲਾ ਸਮਾਨ ਸੀ।
ਹਾਂ, ਤੈਨੂੰ ਥੋੜ੍ਹੀਆਂ ਜਿਹਾ ਇੱਥੇ ਸਾਰਿਆਂ ਨਾਲੋਂ ਵਧੀਆ ਦੇਣੀਆਂ।
ਤੇ ਹੋਰ ਇਹਦੇ 'ਚ ਕੀ ਹੈ? ਅੱਛਾ, ਫਰੂਟਸ।
ਖਾਓ ਜੀ ਕੇਲੇ।
ਤੇ ਆਪਣੇ ਵਾਲੇ
ਆਹ ਵਾਲੀ ਮੇਰੇ ਫੇਵਰੇਟ ਨੇ ਆ।
ਇਹ ਬਾਲੂ ਸ਼ਾਹੀਆਂ।
ਆਪਣੇ ਵਾਲਾ ਬਾਹਰ
ਮੱਠੀਆਂ ਤਾਂ ਭਾਈ ਇੰਨੀਆਂ ਕੀ ਸੀਗੀਆਂ, ਜਿਹੜੀ ਹੈ ਟੇਸਟੀ ਵਧੀਆ।
ਚੱਲ ਕੋਈ ਨੀ।
ਇੱਕ ਮੱਠੀ ਕੱਢ ਕੇ ਦੇ।
ਆਹ ਡੱਬਾ ਇਹ ਕਾਹਦੇ ਵਾਲਾ?
ਹਾਂ, ਉਹ ਕਿੰਨੀ ਦੇਖੀ
ਅੱਛਾ, ਪੀਸੇ, ਠੀਕ ਹੈ, ਇਹੀ ਸੀ।
ਪਤੀਸੇ। ਹੂੰ।
ਸੋ ਫਾਈਨਲ ਗਾਇਜ਼, ਇਹੀ ਸਮਾਨ ਸੀ।
ਇੱਧਰ ਨੂੰ
ਡਨ, ਵੇਟ ਕਰ। ਸੋ ਫਾਈਨਲ ਗਾਇਜ਼, ਸਮਾਨ ਮੰਮੀ ਲੈ ਕੇ ਆਏ ਸੀ। ਡਨ, ਕਾਫੀ ਸਾਰਾ ਹਨੇਰਾ ਕਹਿੰਦੇ। ਐਂਡ ਮੈਂ ਵੀ ਹੱਥ ਵਿੱਚ ਬੈਂਗਲਸ ਪਾ ਲਏ ਆ, ਤੁਸੀਂ ਦੇਖ ਸਕਦੇ ਹੋ। ਵੈਸੇ ਮੇਰਾ ਤਾਂ ਚਾਅ ਹੀ ਹੈ, ਮੈਂ ਹੁਣੇ ਹੀ ਲਾਹ ਦੇਣੇ ਆ, 2 ਮਿੰਟ ਹੀ ਪਾਉਂਗੀ। ਸੋ ਫਾਈਨਲ ਗਾਇਜ਼, ਕਿਵੇਂ
ਚੱਲ ਹੁਣ ਉਹਦੇ ਚ ਪਾ ਦੇ। ਸ਼ੱਕਰ ਡੱਬੇ ਚ ਉਹਦੇ ਚ ਪਾ ਦੇ।
ਆ ਜਿਹੜੀ
ਹਾਂ।
ਇਹ ਤਾਂ ਖੋਲਣੀ ਪੈਣੀ ਹੈ। ਸੋ ਗਾਇਜ਼, ਇਧਰ ਚਾਹ ਬਣਨ ਵਾਲੀ ਹੈ।
ਇਵੇਂ ਪਾ ਦੇ। ਖੋਲੀ ਨਾ, ਐਵੇਂ ਪਾ ਦੇ ਲਿਫਾਫਾ। ਮੁੜ ਕੇ ਕੀੜੀਆਂ ਚੜ ਜਾਂਦੀਆਂ।
ਸੋ ਫਾਈਨਲ ਗਾਇਜ਼, ਗੁੜ ਵਾਲੀ ਚਾਹ ਇੱਧਰ ਬਣ ਰਹੀ ਹੈ ਕਹਿੰਦੇ। ਓਹੋ, ਕੈਮਰੇ ਨੂੰ ਭਾਫ ਆ ਗਈ। ਸੋ ਫਾਈਨਲ ਕੈਮਰਾ ਸਾਡਾ ਕਹਿੰਦੇ ਵਿੱਚ ਹੀ ਜਮਾਂ ਗਿਆ। ਚਲ ਅਸੀਂ ਫਰਾਈ ਬੰਦੇ। ਚਾਹ ਬਣ ਰਹੀ ਹੈ ਗਰਮਾ ਗਰਮੇ, ਗਰਮਾ ਗਰਮੇ ਚਾਹ ਬਣ ਰਹੀ ਹੈ। ਸੋ ਫਾਈਨਲ ਬਿਸਕਿਟ ਖਾ ਲਓ ਗਾਇਜ਼। ਹਾਂਜੀ, ਇੱਕ ਮਿੰਟ, ਆਲਰੇਡੀ।
ਨਹੀਂ ਨਹੀਂ, ਪੈਸੇ ਤਾਂ ਲੰਘੇ ਨੂੰ ਬੜਾ ਟਾਈਮ ਹੋ ਗਿਆ।
ਸੋ ਫਾਈਨਲ ਗਾਇਜ਼, ਹੁਣ ਆਪਾਂ ਜਾਂਦੇ ਅੰਦਰ। ਹਾਂ ਮੰਮਾ, ਕਿਵੇਂ? ਸੋ ਗਾਇਜ਼, ਇੱਧਰ ਸਬਜ਼ੀ ਵੀ ਬਣ ਚੁੱਕੀ ਹੈ, then ਉਧਰ ਚਾਹ ਬਣ ਰਹੀ ਹੈ ਤੇ ਇੱਧਰ ਆਪਾਂ ਕੁਝ ਖਾਣ ਨੂੰ ਰੈਡੀ ਕਰ ਦਿੰਦੇ ਹਾਂ। ਚਾਹ ਬਣਾਉਂਦੇ ਹਾਂ, ਚਾਹ ਪਿਆਉਂਦੇ ਹਾਂ ਪਹਿਲਾਂ, ਬਾਕੀ ਰੋਟੀ ਪੁੱਛ ਲਾਂਗੇ, ਖਾਣੀ ਹੈ ਤਾਂ ਬਣਾ ਦਾਂਗੇ, ਕਿਉਂਕਿ ਸਬਜ਼ੀ ਤਾਂ ਬਣੀ ਹੋਈ ਹੈ।
ਸੋ ਹੇ ਐਵਰੀਵਨ, ਹੁਣ ਆਪਾਂ ਪਾਉਣੇ ਆ ਜੀ ਚਾਹ।
ਹਾਂ, ਇੱਥੇ ਤਾਂ ਵਾਧੂ ਖੜੀਆਂ।
कौन है बाहर? ये लड़का कौन है? ਉਹ ਆ ਕੀ ਜਲੂਸ ਕੱਢਿਆ ਹੋਇਆ ਹੈ। ਸੋ ਗਾਇਜ਼, ਫਾਈਨਲ ਬੋਬੀ ਆ ਚੁੱਕਿਆ ਹੈ ਸਕੂਲ ਤੋਂ, ਪਤਾ ਨਹੀਂ ਕਿੱਥੋਂ ਘੁੰਮ ਘੁੰਮ ਗਿਆ ਹੈ। ਫਾਈਨਲ ਹਜੇ ਇਹ ਵਾਲਾ ਕੰਮ ਉਦਾਂ ਹੀ ਪਿਆ ਹੈ ਆਪਣਾ। ਆਓ ਸੱਟਤੀ ਨਾ ਸ਼ਰਟ, ਇਹ ਆਦਤਾਂ ਨਹੀਂ ਤੇਰੀਆਂ ਜਾਣੀਆਂ। ਇਧਰ ਮੂੰਹ ਕਰੀ,
ਇਹਨੂੰ 12 ਵਜੇ ਹੋ ਜਾਂਦੀ।
ਮੂੰਹ ਹੀ ਨਹੀਂ ਤੇਰਾ ਦਿਖਦਾ ਪਿਆ।
ਅਸੀਂ ਆਖਿਆ ਅੱਧੀ ਲੋਕਾਂ ਸਾਡੀ ਤੰਗ ਨਹੀਂ ਕਰਨੀ।
ਲੋਬਾਂ।
ਅੱਜ ਚੰਗਾ ਕੀਤਾ ਸਕੂਟਰੀ ਤੇ।
ਆਓ ਅਸੀਂ ਅੱਗੇ ਪਿੱਛਾ ਵੇਖਿਆ।
ਸਕੂਟੀ ਤੇ ਆਇਆ ਮੰਮੀ ਹੁਣੀ ਇਕੱਲੇ।
ਨਹੀਂ, ਪਿਛਲੀ ਵਾਰ ਤੁਹਾਨੂੰ ਬਹਿਣਾ ਬੜਾ ਪਤਾ ਹੀ ਇਹਨਾਂ ਨੂੰ ਕਿੰਨਾ ਚਿਰ ਬਹਿਣਾ ਪਿਆ।
ਚਲਾਇਆ, ਚਾਹ ਪੀ ਲਾ।
ਅਸੀਂ ਬੈਠਣਾ 4:30 ਵਜੇ ਦੀਆਂ 6:30 ਬਸ ਤੁਰੀ।
ਮੇਰੇ ਕੋਲ ਤਾਂ ਹੈਗਾ।
ਕੀ?
ਆ ਚੱਕ ਲੈ ਜਿਹੜਾ ਲੈ ਲਾ, ਚਾਹ ਪੀ ਲੈਣਾ ਲੈ।
ਮੈਂ ਨਹੀਂ ਕੁਝ ਵੀ ਖਾਣਾ। ਨਹੀਂ ਨਹੀਂ, ਬਸ ਚਾਹ ਪੀਣੀ ਕੱਲੀ, ਚਾਹ ਫੜਾ ਦੋ ਮੇਰਾ ਕੱਪ ਨਿੱਕਾ ਆ।
ਚੱਕਰਾ ਖਲਾ ਮੈਨੂੰ ਬਸ।
ਮੇਰੇ ਕੋਲ ਤਾਂ ਨਹੀਂ
ਮੰਮੀ, ਮੇਰੀ ਚਾਹ ਦੇਈ।
ਸੋ ਗਾਇਸ, ਮੇਰੀ ਨਿੱਕੀ ਜਿਹੀ ਕੱਪੀ ਚਾਹੇ ਚਾਹੇ ਚਾਹੇ। ਹਨੇਰਾ ਬਹੁਤ ਯਾਰ, ਵੱਡੀ ਲਾਈਟ ਲਵਾਈ ਹੈ ਡੈਡੀ ਕਮਰੇ 'ਚ।
ਲੈ ਮੰਮੀ, ਚਾਹ ਤੂੰ ਹੋਰ ਲੈ ਲਾ।
ਸੋ ਗਾਇਸ, यहाँ पर हम पियेंगे चाय।
ਤੱਤੀ ਹੋ।
ਆ ਕੱਪ ਡਿਨਰ ਸੈੱਟ ਮਿਲਿਆ ਸੀ ਨਾ ਆਪਾਂ ਨੂੰ।
ਨਹੀਂ, 12 ਵਜੇ ਤੈਨੂੰ ਬੁੱਕ ਤੈਨੂੰ 12 ਵਜੇ ਛੁੱਟੀ ਕਦੋਂ ਹੋ ਜਾਂਦੀ ਹੈ?
ਹੂੰ।
ਬੁੱਕ ਛੁੱਟੀ 12 ਵਜੇ।
ਚਾਹ ਪੀਨੇ ਆ ਹੁਣ।
ਹੋ ਜਾਂਦੀ 12 ਵਜੇ।
ਉਧਰ ਬੋਬੀ ਪੀ ਰਿਹਾ ਚਾਹ, ਖਾ ਰਿਹਾ।
ਪਾਣੀ ਲਿਆ ਤੇ ਗੜੀ।
ਹਾਂਜੀ, ਇੱਥੇ ਅਸੀਂ ਧਰਤੀ ਸੀਗੀ ਖੀਰ। ਇੱਥੇ ਆਪਣੀ ਖੀਰ ਬਣਨ ਲੱਗੀ ਹੈ। ਇੱਧਰ ਆਪਾਂ ਕਰਦੇ ਪਏ ਆ ਤਿਆਰ ਖੀਰ ਪੂੜਿਆਂ ਲਈ ਆਟਾ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਗੁੜ ਨੂੰ ਉਬਾਲਾ ਦੇ ਕੇ ਚੰਗੀ ਤਰ੍ਹਾਂ ਇਹ ਬਣਾ ਲਿਆ ਸੀਗਾ ਕਾੜਾ ਗੁੜ ਦਾ। ਤੇ ਇੱਧਰ ਆਪਾਂ ਆਟੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਬਾਅਦ ਵਿੱਚ ਆਪਾਂ ਆਟਾ ਗੁੰਨ ਲਵਾਂਗੇ, ਜਾਣੀ ਦੀ ਢਿੱਲਾ ਪੇਸਟ ਬਣਾ ਲਾਂਗੇ ਪੂੜਿਆਂ ਲਈ। ਲਓ ਜੀ,
ਸੌਂ ਤੇ ਸੌਂ।
ਹਾਂਜੀ, ਆਪਾਂ ਇਹਦੇ ਵਿੱਚ ਸਾਰਾ ਆਟਾ ਮਿਕਸ ਕਰ ਦੇਵਾਂਗੇ ਹੁਣ ਪਾ ਕੇ।
ਪਾਣੀ ਤਾਂ ਨਹੀਂ ਹੋਇਆ। ਥੋੜਾ ਜਿਹਾ ਪਾਣੀ ਪਾ, ਥੋੜਾ ਜਿਹਾ ਪਾ ਲੈ,
ਤੱਤਾ ਹੀ ਬੜਾ ਹੈ।
ਪਾ ਦੇ। ਬਸ ਰੁਕ ਜਾ।
ਇਧਰ ਮਹਿਕ ਲਾ ਰਹੀ ਹੈ ਮਹਿੰਦੀ।
ਹੱਥ ਸਿੱਧਾ ਕਰਿਓ ਸਿਸਟਰ, ਹੱਥ ਸਿੱਧਾ ਕਰੀਏ, ਐਸੇ ਕਰੀਏ। ਸੋ ਗਾਇਜ਼ ਫਾਈਨਲ, ਇੱਕ ਮਿੰਟ ਦਿਓ ਕੈਮਰਾ। ਸੋ ਫਾਈਨਲ ਗਾਇਜ਼, ਇਹਦਾ ਆਪਣਾ ਆਪਣਾ ਵੀਡੀਓ ਬਣਾਈ ਹੈ, ਨਿਊ ਚੈਨਲ ਤੇ ਆਏਗੀ, ਜ਼ਰੂਰ ਸਾਰੇ ਜਾਣੇ ਚੈੱਕ ਕਰਿਓ। Then mummy ਬਾਹਰ ਕੰਮ ਕਰ ਰਹੇ ਨੇ। ਫਾਈਨਲ ਮੈਂ ਇਧਰ ਮਹਿੰਦੀ ਲਗਾ ਰਹੀ ਹਾਂ ਇਹਨਾਂ ਦੇ। ਆਲੂ।
ਕਿਵੇਂ ਬੱਦਲ ਜੇ ਬਣ ਗਏ ਹਨਾ। ਚਲੋ ਕੋਈ ਗੱਲ ਨਹੀਂ,
ਕੋਈ ਗੱਲ ਨਹੀਂ।
ਆ ਲੈਣ ਦਿਓ, ਮੀਂਹ ਨੇ ਵੀ ਆਉਣਾ ਹੀ ਹੈ।
ਸੋ ਫਾਈਨਲ ਗਾਇਜ਼, ਇੱਧਰ ਮੰਮੀ ਬਣਾਉਣ ਲੱਗਿਆ ਜੀ ਪੂੜੇ। ਦੇਖ ਸਕਦੇ ਹੋ ਤੁਸੀਂ, ਇੱਥੇ ਗੁੜ ਦਾ ਉਹ ਬਣਾ ਲਿਆ, ਕੀ ਉਹਨੂੰ ਕਹਿੰਦੇ ਆ, ਪੇਸਟ ਜਾਂ?
ਪੇਸਟ ਤਿਆਰ ਕਰ।
ਹਾਂਜੀ, ਇਹ ਬਣਾ ਚੁੱਕੇ ਨੇ। Then ਇੱਥੇ ਆਪਾਂ ਉੱਪਰ ਦੇਖ ਸਕਦੇ ਹੋ ਤਵਾ ਰੱਖ ਦਿੱਤਾ ਐਂਡ ਇੱਧਰ ਖੀਰ ਬਣ ਰਹੀ ਹੈ। ਫਾਈਨਲੀ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇੱਧਰ ਖੰਡ ਹੈ। ਸੋ ਨਾਨੀ ਆਏ ਹੋਏ ਨੇ ਤੇ ਬਣਾਉਣਗੇ। ਥੋੜ੍ਹਾ ਜਿਹਾ ਗੈਸ ਨੂੰ ਆਪਾਂ ਅੱਗੇ ਕਰਕੇ ਰੱਖ ਦਿੱਤਾ ਆ। ਤਾਂ ਇੱਥੇ ਪੂੜੇ ਐਂਡ ਖੀਰ ਬਣੇਗੀ ਤੇ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ।
ਛੋਟਾ ਜਿਹਾ ਲਾ ਦੇ।
ਪੀ ਲਿਆ ਪਾਣੀ ਮੰਮਾ?
ਹਾਂਜੀ।
ਮੰਮੀ ਬਣਾਉਣਗੇ ਹੁਣ।
ਹੈ ਨਹੀਂ ਵਿੱਚ ਉਹ ਹੈ ਨਹੀਂ ਕੀੜੀ ਕੁੜੀ।
ਨਹੀਂ, ਥੋੜੀ ਪਾਉਣੀ ਹੈ ਨਾ ਖੰਡ ਫਿਰ। ਹਾਂ,
ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਤੇਰਾ ਹੀ ਅਰਦਾਸ ਹੈ।
ਕੋਈ ਟੋਕਰੀ ਤੇ ਫੜਾਵਾਂ ਦੂਜਾ ਕਾਗਜ਼ ਵਿੱਚ ਰੱਖਣ ਨੂੰ?
ਇੱਕ ਛੋਟਾ ਜਿਹਾ
ਸੋ ਫਾਈਨਲ ਗਾਇਜ਼, ਆਪਾਂ ਦੇਖਦੇ ਹਾਂ ਕਿੱਦਾਂ ਬਣਦੇ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਤਵੇ ਤੇ ਤੇਲ ਲਾ ਦਿੱਤਾ ਸਰੋਂ ਦਾ, ਤੇ ਉਸ ਤੋਂ ਬਾਅਦ ਪੂੜੇ ਬਣਨੇ ਸਟਾਰਟ ਹੋ ਜਾਣਗੇ।
ਪਹਿਲਾਂ ਟੁੱਟੂਗਾ।
ਮੰਮੀ, ਇਹ ਰੱਖਣੇ ਕਿਹਦੇ ਵਿੱਚ ਆ?
ਇਹ ਅਖਬਾਰ 'ਚ ਪਲੇਟ ਲਿਆਓ ਆਪਣੀ,
ਵਾਹਿਗੁਰੂ ਸੁੱਖ ਰੱਖੇ। ਅਖਬਾਰ 'ਚ
ਉਹ ਪਲੇਟ 'ਚ ਅਖਬਾਰ ਰੱਖ ਲਾ।
ਕੋਈ ਕਾਗਜ਼ ਰੱਖ ਲਾਂ ਕਾਪੀ ਦਾ, ਲੈ
ਮੈਂ ਲੈ ਕੇ ਆਉਣੀ।
ਇਹ ਪਹਿਲਾਂ ਨਹੀਂ, ਪਹਿਲਾਂ ਤਾਂ ਉਹ ਬੇਕਾਰ ਜਿਹਾ ਹੀ ਹੁੰਦਾ ਪਹਿਲਾਂ ਤਾਂ।
ਕੇ ਆਇਓ। ਸੋ ਗਾਇਜ਼ ਦੇਖ ਸਕਦੇ ਹੋ ਤੁਸੀਂ। ਅੱਛਾ, ਪਹਿਲਾਂ ਬੇਕਾਰ ਜਿਹਾ ਹੀ ਹੁੰਦਾ ਹੈ, ਮਤਲਬ ਕਿ ਕੰਧ ਤੇ ਰੱਖਣਾ ਹੁੰਦਾ ਹੈ।
ਵੀ ਰੱਖਣਾ ਹੁੰਦਾ
ਕੰਧ ਤੇ ਨਹੀਂ ਰੱਖਦੇ?
ਨਹੀਂ। ਨਹੀਂ ਨਹੀਂ ਭੈਣੇ, ਬਸ ਵੈਸੇ ਰੱਖ ਦਿੰਦਾ ਅਗਲਾ।
ਹਾਂ, ਫੇਰ ਕਿੱਥੇ ਰੱਖਦੇ?
ਪਹਿਲਾ ਪੂੜਾ ਕੁੱਤੀ ਦਾ ਤੇ ਅੱਜ ਰਾਕਾ, ਅੱਜ ਰਾਕਾ ਜੁੱਤੀ ਦਾ।
ਪਾਸੇ। ਅੱਛਾ, ਠੀਕ ਹੈ।
ਹੂੰ।
ਪਹਿਲਾਂ ਤਾਂ ਵੈਸੇ ਹੀ ਕਹਿੰਦੇ ਬਣ ਲੱਗਿਆ, ਚਲੋ ਦੂਸਰੇ ਤੇ ਆਪਾਂ ਮਿਲਦੇ ਹਾਂ। ਸੋ ਗਾਇਜ਼, ਪਹਿਲਾਂ ਤਾਂ ਵੈਸੇ ਹੀ ਬਣਿਆ ਆ, ਤੁਸੀਂ ਦੇਖ ਸਕਦੇ ਹੋ। ਅੱਜ ਮੰਮੀ ਆਏ ਹੋਏ ਆ, ਨਾਨਕਾ ਮੇਲ ਕਹਿੰਦੇ ਅੱਜ ਬਣਾ ਰਿਹਾ ਪੂੜੇ ਪੂੜੇ ਪੂੜੇ।
ਵਾਹਿ, ਥੋੜਾ ਤਵਾ ਪਤਲਾ ਹੈ, ਤਵਾ ਪਤਲਾ ਹੈ।
ਕਿਵੇਂ? ਤਵਾ ਪਤਲਾ, ਤਵਾ ਨਵਾਂ ਲੈ ਕੇ ਆਉਣਾ ਹੈ।
ਹਾਂ,
ਪਹਿਲਾਂ ਕਹਿੰਦੇ ਸੀਗੇ ਕਿ ਹਾਂ ਮੈਂ ਹੁਣਾਂ ਦਾ ਗੈਸ ਟੁੱਟਿਆ ਹੋਇਆ ਆ, ਉਹ ਆਪਾਂ ਪਾ ਲਏ ਆ ਟੌਰਾਂ ਨਾਲ ਬਟਨ ਨਵੇਂ। ਹੁਣ ਕਹਿਣਗੇ ਤਵੇ ਨੂੰ ਕੁੰਡਾ ਨਹੀਂ ਹੈਗਾ, ਉਹ ਵੀ ਲੈ ਆਵਾਂਗੇ, ਕੋਈ ਨਹੀਂ। ਸੋ ਗਾਇਜ਼, ਇੱਧਰ ਥਾਲੀ ਦੇ ਵਿੱਚ ਆਪਾਂ ਪੇਪਰ ਰੱਖ ਦਿੱਤੇ ਆ ਤੇ ਇਹਦੇ ਉੱਪਰ ਆਪਾਂ ਪੂੜੇ ਰੱਖਾਂਗੇ ਹਨਾ। ਤੇ ਇੱਧਰ ਮੰਮੀ ਹੁਣ ਬਣਾ ਰਹੇ ਨੇ। ਇੱਧਰ ਖੀਰ ਵੀ ਬਣ ਗਈ, ਖੀਰ ਬਣ ਕੇ ਹੋ ਚੁੱਕੀ ਹੈ ਰੈਡੀ, ਤੁਸੀਂ ਦੇਖ ਸਕਦੇ ਹੋ।
ਹੋਰ ਬਣ ਕੇ ਹੋ ਗਈ ਤਿਆਰ।
ਤੇ ਇੱਧਰ ਪੂੜੇ ਬਣ ਰਹੇ ਆ। ਵਾਓ, ਤਵਾ ਪਤਲਾ ਹੈ ਕਹਿੰਦੇ।
ਜਿਉਂਦੀ ਰਹੀ ਤਾਂ ਤੁਹਾਡੇ ਸਹੁਰਿਆਂ ਦੇ ਘਰੇ ਵੀ ਬਣਾਇਆ ਆਇਆ ਕਰੂੰਗੀ।
ਓਹੋ, ਮੰਮੀ ਕਹਿੰਦੇ ਪਏ ਜੇ ਜਿਉਂਦੀ ਰਹੀ ਤਾਂ ਤੁਹਾਡੇ ਸਹੁਰਿਆਂ ਘਰੇ ਵੀ। ਵਾਹ ਵਾਹ ਵਾਹ, ਅੱਛਾ ਜੀ। ਮਤਲਬ ਮੰਮੀ ਜਦੋਂ ਮੇਰਾ ਵਿਆਹ ਹੋ ਗਿਆ, ਮੰਮੀ ਉੱਥੇ ਆਇਆ ਕਰਨਗੇ ਬਣਾਉਣ।
ਤੇ ਹੋਰ ਦੱਸ, ਹਜੇ ਨਹੀਂ ਮੈਂ ਬੋਲਦੀ।
ਠੀਕ ਹੈ ਜੀ, ਹਾਂ ਸਹੀ ਗੱਲ ਆ, ਕੋਈ ਨਹੀਂ, ਜ਼ਰੂਰ welcome.
ਕੁਛ ਨਾ ਹੋਵੇ ਹਜੇ ਕਿਸੇ ਦੀ, ਕੁਛ ਨਾ ਹੋਵੇ।
वैसे अभी तो गाइज मैंने शादी करवानी नहीं है, बट जब भी शादी होगी तब मम्मी बोल रहे हैं कि मैं खुद आकर बनाकर जाया करूँगी। सो फाइनल इधर देख सकते हो ਤੁਸੀਂ, ਦੂਸਰਾ ਵਧੀਆ ਬਣਿਆ।
ਇਹ ਪੁੱਤ ਪਹਿਲਾਂ ਆਹੀ ਹੁੰਦਾ ਹੁੰਦਾ।
ਅੱਛਾ, ਮਤਲਬ ਪਹਿਲਾਂ ਇਦਾਂ ਹੀ ਕੋਈ ਵੀ ਚੀਜ਼ ਬਣਦੀ ਹੈ ਨਾ।
ਹਾਂ, ਉਹ ਆਪਾਂ ਖਾਣਾ ਨਹੀਂ ਹੁੰਦਾ।
ਅੱਛਾ, ਉਹ ਪਹਿਲਾਂ ਨਹੀਂ ਆਪਾਂ ਖਾਣਾ ਹੁੰਦਾ, ਠੀਕ ਹੈ। ਵਾਓ, ਯੰਮੀ। ਕੁਛ ਨਾ ਕੈਮਰੇ ਦੀ ਕੁਆਲਿਟੀ ਇਧਰ ਦੇਖੋ, ਮੈਂ ਹੁਣ ਫਲੈਸ਼ ਬੰਦ ਕੀਤੀ ਹੈ, ਆ ਯੈਲੋ ਯੈਲੋ ਇਹ ਦਿਖ ਰਿਹਾ ਇੱਕ ਨਾ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਥੇ ਮਤਲਬ ਚਾਨਣ ਸਿਰਫ ਬਾਹਰੋਂ ਇੰਨਾ ਕੋਈ ਆ ਰਿਹਾ ਰੋਸ਼ਨੀ ਹਨਾ, ਤਾਂ ਰਸੋਈ ਦੇ ਵਿੱਚ ਹਨੇਰਾ ਹੈ, ਸਿਰਫ ਲਾਈਟ ਉਹ ਹੀ ਜਗ ਰਹੀ ਹੈ ਇੱਕ ਹੀ, ਤਾਂ ਥੋੜਾ ਜਿਹਾ ਐਂ ਦਿਖਦਾ ਪਿਆ।
ਆ ਨਾ ਜਿਹੜਾ ਤੁਹਾਡਾ ਉਹ, ਜਿਹੜਾ ਤੁਹਾਡਾ ਦਰਵੇਸ਼, ਉਹਨੂੰ ਪਾਈ ਪਹਿਲਾਂ ਖਾਈਦਾ ਨਹੀਂ ਹੁੰਦਾ।
ਹਾਂਜੀ, ਅੱਛਾ ਚਲੋ ਪਹਿਲਾਂ ਆਪਾਂ ਖਾਂਦੇ ਨਹੀਂ, ਸਾਈਡ ਤੇ ਰੱਖ ਦਿਓ ਤੁਸੀਂ। ਇੱਧਰ ਆਪਾਂ ਪੇਪਰ ਰੱਖ ਲਿਆ ਇਹਦੇ 'ਚ, ਪਲੇਟ 'ਚ, ਇਹਦੇ 'ਚ ਆਪਾਂ ਬਣਾ ਬਣਾ ਕੇ ਸਾਰੇ ਉਹ ਪੂੜੇ ਰੱਖਣੇ ਆ।
ਕਿਆ ਬਾਤ ਹੈ,
ਇਹ ਤਾਂ ਰੋਟੀ ਵਾਂਗੂ ਹੀ ਬਣਿਆ ਨਾ।
ਬਹੁਤ ਸੋਹਣੇ। ਬਸ ਜਿਹੜੀ ਬੁੜੀ ਉਹ ਸਚਿਆਰੀ ਹੁੰਦੀ ਹੈ ਜਿਹੜੀ ਤਵੇ ਤੇ ਪਾਣੀ ਛਾਣੇ।
ਅੱਛਾ,
ਹਾਂ, ਆਪਾਂ ਤਵੇ ਤੇ ਪਾਣੀ ਛਾਣੇ ਆ।
ਸਹੀ ਗੱਲ। ਸੋ ਫਾਈਨਲ ਗਾਇਸ ਬਣ ਰਿਹਾ, ਤੁਸੀਂ ਦੇਖ ਸਕਦੇ ਹੋ। ਖੀਰ ਹਾਲੇ ਤੱਕ ਰਿੱਝ ਰਹੀ ਹੈ। ਵੈਸੇ ਮੈਨੂੰ ਹਾਲੇ ਖੀਰ ਪੂੜੇ ਬਣਾਉਣੇ ਨਹੀਂ, ਮੈਨੂੰ ਹਾਲੇ ਕੁਝ ਵੀ ਨਹੀਂ ਬਣਾਉਣਾ ਆਉਂਦਾ ਇਹੋ ਜਿਹੀ ਚੀਜ਼। ਮੈਂ ਸਿੱਖਾਂਗੀ, ਜ਼ਰੂਰ ਸਿੱਖਾਂਗੀ ਦੇਖ ਦੇਖ ਕੇ।
ਚੂੜੀਆਂ ਬਹੁਤ ਸੋਹਣੀਆਂ ਕਿਉਂ ਪਾ ਨਹੀਂ ਲਾਉਣਾ ਨਹੀਂ
ਚੂੜੀਆਂ ਗਾਇਜ਼, ਮੈਂ ਸਭ ਤੋਂ ਪਹਿਲਾਂ ਨਾ ਮੈਂ ਜ਼ਿਆਦੀਆਂ ਪਾ ਲਈਆਂ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੇਰਾ ਤਾਂ 2 ਮਿੰਟ ਦਾ ਚਾਅ ਹੀ ਹੁੰਦਾ ਬੈਂਗਲਸ ਵਗੈਰਾ ਪਾਣਾ, ਤਾਂ ਮੈਂ ਉਹ ਬਾਕੀ ਮੈਨੂੰ ਜ਼ਿਆਦਾ ਓਵਰ ਜਿਹੀਆਂ ਲੱਗ ਰਹੀਆਂ ਸੀ, ਫਿਰ ਮੈਂ ਆਹੀ ਰੈੱਡ ਕੱਲੀਆਂ ਪਾ ਲਈਆਂ ਸਿੰਗਲ, ਦੇਖ ਸਕਦੇ ਹੋ ਤੁਸੀਂ। Then ਉਸ ਤੋਂ ਬਾਅਦ ਕਹਿੰਦੇ ਪੂੜੇ ਬਣ ਰਹੇ।
ਕੀ ਗੱਲ ਹੈ, ਸਹੀ ਘੱਟ ਹੈ।
So looking just is the wow.
ਉਹ ਤਾਂ ਕੋਈ
So guys, final ਕਹਿੰਦੇ ਦੂਸਰਾ ਬਣ ਚੁੱਕਿਆ, ਇੱਧਰ ਆਪਣਾ ਪੂੜਾ ਬਣ ਕੇ ਹੋ ਚੁੱਕਿਆ ਰੈਡੀ,
ਆ ਵੱਡੀ ਅੱਜ ਤਾਂ ਮੈਂ ਕਦਾ ਖਾਣਾ ਕਈ ਵਾਰ ਬੰਦੇ
ਹੁਣ ਮੈਂ
ਦੋ ਬਣ ਗਏ।
ਜੀ, ਕਈ ਵਾਰ ਬੰਦੇ ਦਾ ਜੀ ਕਰਦਾ ਹੁੰਦਾ ਦੋ
ਟਰਾਈ ਕਰਕੇ ਵੇਣੀ ਆ।
ਵਾਓ,
ਇੱਧਰ ਮੜੀ ਜੀ ਵੱਡੀ ਖੰਡ ਦੇ ਬਣਾ ਲੈ।
ਵੇਖਾਂ ਲਾ ਕੇ ਵੇਖਾਂ, ਟਰਾਈ ਕਰਾਂ।
ਕਰੋ ਟਰਾਈ
ਆ ਤਾਂ ਤੁਹਾਡਾ ਕੰਮ ਵਾਲਾ ਘਰ ਜਿਹੜਾ ਸੋਹਣੀ ਬਣੀ
ਆ ਲਿਆਂਦਾ ਕਲਰ।
ਨੇਲ ਪੇਂਟ ਦਾ। ਵਾਓ, ਮੰਮੀ ਨੂੰ ਗਾਇਜ਼ ਨੇਲ ਪੇਂਟ ਬਹੁਤ ਪਸੰਦ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਪਿਆਰਾ ਹੈ। ਇੱਕ ਨਾ ਮੈਨੂੰ ਕੁੜੀ ਦਾ ਮੈਸੇਜ ਆਇਆ, ਉਹ ਕਹਿੰਦੇ ਵੀ ਤੁਸੀਂ ਬੈਂਗਲਸ ਤੇ ਆਪਣਾ ਨੇਲ ਪੇਂਟ ਲੈ ਕੇ ਆਓ, ਕਲੈਕਸ਼ਨ ਨੇਲ ਪੇਂਟ ਦੀ ਬਣਾਈ ਆਪਾਂ।
ਬਣਾਈ ਹੋਈ ਹੈ ਪਹਿਲਾਂ।
ਅੱਛਾ, ਬਣਾਈ ਹੋਈ ਪਹਿਲਾਂ, ਓਕੇ ਚਲੋ ਇੱਕ ਫਿਰ ਬਣਾ ਲਾਂਗੇ ਜਿਹੜੀਆਂ ਨਵੀਆਂ ਲੱਗੀਆਂ।
ਆ, ਬਾਲਾ ਸੋਹਣਾ ਕਲਰ। ਹਾਂ ਹਾਂ, ਇਹ ਤੂੰ ਲਾਇਆ ਹੀ ਨਹੀਂ।
ਸੋ ਫਾਈਨਲ ਗਾਇਜ਼, ਮੰਮੀ ਦੀ ਆਹ ਵਾਲੀ ਨਿਊ ਨੇਲ ਪੇਂਟ ਹੈ।
ਨਹੀਂ ਲਾ ਫਿਰ ਕਹਿਣਗੇ ਲੈ ਦੂਜਾ ਇਹਦੀ ਮੰਮੀ ਵੰਨ
ਵਿਦਆਊਟ
ਮੰਮੀ ਦੀ ਬੁੜੀ ਹੋ ਗਈ। ਲਾਉਣਾ।
ਓ ਯਾਰ, ਸਾਰਿਆਂ ਦੀ ਲਾਈਫ ਹੈ, ਠੀਕ ਹੈ ਨਾ? ਕਿਸੇ ਨੇ ਕਿਸੇ ਤੋਂ ਪੁੱਛ ਕੇ ਨਹੀਂ ਇੱਥੇ ਪਾਉਣਾ ਲਾਉਣਾ। ਪਾਓ, ਐਸ਼ਾਂ ਕਰੋ ਜਿੰਨਾ ਟਾਈਮ ਲਾਈਫ ਹੈ, ਠੀਕ ਹੈ?
ਸੁੱਖੀ ਦਾ ਕਿਹੜਾ?
ਇੱਥੇ ਕਿਸੇ ਦਾ ਹੱਕ ਨਹੀਂ ਹੈਗਾ ਕੁਝ ਕਹਿਣ ਦਾ ਕਿਸੇ ਨੂੰ। ਸੋ ਫਾਈਨਲ ਇਹ ਵਾਲੇ ਬੈਂਗਲਸ ਇਹਨਾਂ ਨੇ ਘੱਟ ਹੀ ਪਾਏ ਆ।
ਲਿਆ ਕਰਾਂ ਟਰਾਈ।
ਸੋ ਫਾਈਨਲ ਗਾਇਜ਼, ਹੁਣ ਮੰਮੀ ਟਰਾਈ ਕਰਦੇ ਨੇ। ਕਰੋ ਸੰਭਾਲ ਕੇ ਪਾ ਦੇ ਯਾਰ।
ਕੀ ਪਤਾ ਪਹਿਲੀ ਵਾਰ, ਫਸਟ ਟਾਈਮ।
ਸੋ ਗਾਇਜ਼, ਹਾਂਜੀ guys, so hey everyone, then ਮਹਿੰਦੀ ਲੱਗ ਚੁੱਕੀ ਹੈ। ਸਿਸਟਰ ਨੇ ਮਹਿੰਦੀ ਲਵਾਣੀ ਸੀ, ਉਹਨਾਂ ਦਾ ਕੋਈ ਫੰਕਸ਼ਨ ਵਗੈਰਾ ਹੈ, ਚਲੋ ਆਏ ਹੋਏ ਸੀ, ਚਲੋ ਇਹ ਲੈ ਕੇ ਆਏ ਸੌਣ ਹਨਾ, ਸੰਧਾਰਾ ਜਿਹਨੂੰ ਕਹਿੰਦੇ ਆ। ਤਾਂ ਬਾਕੀ ਚਲੋ ਇਸੇ ਨਾਲ ਨਾਨੀ ਹੁਣੀ ਆਏ ਆ, ਉਹਨਾਂ ਦੇ ਹੱਥਾਂ ਦੀਆਂ ਪੂੜੀਆਂ ਕਹਿਣ ਲੱਗੀ ਸੀ, ਪੂੜੇ ਕਹਿ ਸਕਦੀ ਆ, ਗੁੜ ਵਾਲੇ, ਨਾਲ ਖੀਰ ਬਣੀ ਹੈ, ਸਭ ਕੁਝ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਅੰਦਰ ਸਾਰਿਆਂ ਨੂੰ ਫੜਾਉਂਦੇ ਆ, ਸਾਰੇ ਜਾਣੇ ਬੈਠੇ ਹੋਏ ਆ। Then ਲੈ ਕੇ ਜਾਂਦੇ ਆ ਆਪਾਂ ਅੰਦਰ ਸਾਰਾ ਸਮਾਨ। ਸਭ ਤੋਂ ਪਹਿਲਾਂ ਤਾਂ ਪਲੇਟ। ਸੋ ਫਾਈਨਲੀ ਗਾਇਜ਼, ਅੰਦਰ ਆਪਾਂ ਸਮਾਨ ਲੈ ਕੇ ਜਾਂਦੇ ਆ, ਸਾਰੇ ਜਾਣੇ ਅੰਦਰ ਬੈਠੇ ਹੋਏ ਆ। ਫੈਮਿਲੀ ਕਰ ਰਹੇ ਇੰਜੋਇਮੈਂਟ ਐਂਡ ਉਸ ਤੋਂ ਬਾਅਦ ਲਿਮਕਾ ਵਗੈਰਾ, ਚਾਹ ਚੂ ਜਦੋਂ ਆਪਣਾ ਬਣਾਉਣੇ, ਇਹਨਾਂ ਨੇ ਵਾਪਸ ਜਾਣਾ ਮੰਮੀ ਹੁਣਾਂ ਨੇ ਐਕਚੁਅਲੀ, ਤਾਂ ਇਹ ਥੋੜੇ ਸਮੇਂ ਲਈ ਹੀ ਆਏ ਸੀਗੇ, ਇਹਨਾਂ ਨੇ ਵਾਪਸ ਚਲ ਜਾਣਾ ਆ। Then ਉਹਨਾਂ ਟਾਈਮ ਆਪਾਂ ਇਹਨਾਂ ਨਾਲ ਸਪੈਂਡ ਕਰਦੇ ਹਾਂ, ਅੰਦਰ ਕਰਦੇ ਹਾਂ ਗੱਲਾਂ ਬਾਤਾਂ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿਹੜੇ ਨਵੇਂ ਆ, ਚੈਨਲ ਕਰੋ ਸਬਸਕ੍ਰਾਈਬ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਐਂਡ ਨਿਊ ਚੈਨਲ ਦਾ ਆਪਣਾ ਦੂਸਰਾ ਵੀ ਚੈਨਲ ਹੈਗਾ, ਉਹਦਾ ਲਿੰਕ ਕਮਿਊਨਿਟੀ ਵਿੱਚ ਦਿੱਤਾ ਹੋਇਆ ਹੈ, ਇਸੇ ਚੈਨਲ ਦੀ ਕਮਿਊਨਿਟੀ ਵਿੱਚ, ਤਾਂ ਤੁਸੀਂ ਜਾ ਕੇ ਲਿੰਕ ਓਪਨ ਕਰੋ ਐਂਡ ਨਿਊ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਐਂਡ ਸਬਸਕ੍ਰਾਈਬ ਕਰੋ ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਰਕ ਰਿਵਿਊ ਦੇਖ ਸਕੋ। ਐਂਡ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।